ਝੁੱਗਾ ਚੱਕੀਏ ਤੇ ਢਿੱਡ ਆਪਣਾ ਨੰਗਾ ਹੁੰਦਾ ਹੈ, ਇਹ ਕਹਾਵਤ ਹੈ। ਸਾਡੀ ਹੀ ਸਿਟੀ ਹੈ ਮਾਨਸਾ ਜਿਹੜਾ ਸਮਾਰਟ ਸਿਟੀ ਮਾਨਸਾ ਜਿਹੜਾ ਜਿਹੜਾ ਨਾ ਉਹ ਸਮਾਰਟ ਸਿਟੀ ਤੋਂ ਓਵਰ ਸਿਟੀ ਕਿਵੇਂ ਬਣੀ ਹੈ, ਆ ਸੁੱਖੀ ਤੋਂ ਸੁਣੋ। ਮਾਂ ਦੇ ਸਿਰ ਨੇ ਨਾਲੇ ਤਾਂ ਭਿਉਂ ਭਿਉਂ ਕੇ ਮਾਰੇ ਨੇ ਤੇ ਨਾਲੇ ਜਿਵੇਂ ਕਹਿੰਦੇ ਮਾਰਿਆ ਵੀ ਆ ਤੇ ਰੋਣ ਵੀ ਨਹੀਂ ਦਿੰਦੇ। ਆ ਸੁਣੋ ਵੀਡੀਓ, ਚੰਗੀ ਲੱਗੀ ਸ਼ੇਅਰ ਲਾਈਕ ਜ਼ਰੂਰ ਕਰਿਓ।
ਆਹ ਕੱਲ ਸਾਡੇ ਜ਼ਿਲ੍ਹੇ ਦੇ ਐਮਐਲਏ ਸਾਹਿਬ ਫੇਸਬੁੱਕ ਤੇ ਆਹ ਗਾਣੇ ਤੇ ਰੀਲ ਪਾਈ ਬੈਠੇ। ਉਹ ਮੈਂ ਕਿਹਾ ਐਮਐਲਏ ਸਾਹਿਬ ਹੁਣ ਨੀਵੀਂ ਪਾ ਕੇ ਨਹੀਂ ਸਰਨਾ, ਹੁਣ ਤਾਂ ਮੈਂ ਕਿਹਾ ਸਿਰ ਤਾਂ ਚੱਕੋ, ਮਾਨਸਾ ਦਾ ਤਾਂ ਮਹਾਂ ਗੋਆ ਬਣਿਆ ਪਿਆ ਜੀ। ਹਰੇਕ ਕੰਢੇ ਤੇ ਤਾਂ ਮੈਂ ਕਿਹਾ ਬੀਚ ਬਣੀ ਪਈ ਐ, ਤਾਂ ਨਹੀਂ ਕੰਮ ਲੋਟ ਆਉਣਾ। ਉਹ ਤਾਂ ਮਹਾ ਚਲੋ ਕੁਦਰਤੀ ਤੁਸੀਂ ਸਾਡੀ ਜਾਣ ਪਛਾਣਦੇ ਹੋ, ਦੂਜਾ ਮੈਂ ਕਿਹਾ ਸ਼ਹਿਰ ਮਾਨਸਾ ਆਪਦਾ ਮੈਂ ਕਿਹਾ ਨਿੰਦਾ ਕਰਾਉਣ ਨੂੰ ਵੀ ਜੀ ਨਹੀਂ ਕਰਦਾ। ਆ ਸਾਡੇ ਰਿਸ਼ਤੇਦਾਰ ਜਿਹੇ ਆਏ ਸੀਗਾ ਸਰਦੂਲਗੜ੍ਹ ਕੰਨੀਓ ਜੀ, ਮੈਨੂੰ ਬੋਲਦਿਆ ਕਿ ਯਾਰ ਤੁਹਾਡੇ ਤੇ ਨਕੋਨੀਆਂ ਤੇ ਲੈ ਪਾਣੀ ਖੜਾ ਰਹਿੰਦਾ। ਮਹਾ ਸਮਾਰਟ ਸਿਟੀ ਦਾ ਨਾਂ ਕਦੇ ਸੁਣਿਆ ਓਏ? ਕਹਿੰਦੇ ਹਾਂ ਸੁਣਿਆ ਤਾਂ ਹੈਗਾ, ਮੈਂ ਫਿਰ ਦੇਖਿਆ ਨਹੀਂ ਹੋਣਾ ਇਹ ਸਮਾਰਟ ਸਿਟੀ ਆ। ਮੈਂ ਕਹਿੰਦਾ ਸਮਾਰਟ ਸਿਟੀ ਕਿਹੜੇ ਹਿਸਾਬ ਨਾਲ ਆ? ਮੈਂ ਕਿਹਾ ਮਣ ਮਣ ਦੇ ਰੇਤਾ ਲਾਈ ਫਿਰਦੇ ਹੁੰਦੇ ਯਾਰ ਗੱਡੀ ਦੇ ਟਾਇਰਾਂ ਤੇ। ਮੈਂ ਕਿਹਾ ਇਸ ਤਾਂ ਕਣ ਰੇਤੇ ਦਾ ਨਹੀਂ ਮਾਨਸਾ ਚ ਬਣਨ ਦਿੰਦੇ। ਪਹਿਲਾਂ ਮੈਂ ਕਿਹਾ ਥੱਲੋਂ ਬਾਸ਼ਿਕ ਹੁੰਦੀ ਆ ਤਿੰਨ ਕੋਨੀ ਤੇ ਹਰੇਕ ਗੱਡੀ, ਚਾਹੇ ਕਿਸੇ ਐਮਐਲਏ ਦੀ ਹੋਵੇ, ਚਾਹੇ ਡੀਸੀ ਦੀ ਹੋਵੇ, ਚਾਹੇ ਆਮ ਪਬਲਿਕ ਦੀ ਹੋਵੇ। ਫੇਰ ਮੈਂ ਕਿਹਾ ਜਦੋਂ ਗੱਡੀ ਧੋਤੀ ਫੇਰ ਸਿਟੀ ਚ ਵੜੂ। ਕਹਿੰਦਾ ਉਹ ਤਾਂ ਚਲੋ ਠੀਕ ਆ, ਚੰਗੀ ਸੋਚ ਆ। ਮੈਂ ਕਿਹਾ ਚੰਗੀ ਆਖਿਆ ਬੜੀ ਆਖਿਆ ਯਾਰ। ਮੈਂ ਕਿਹਾ ਫੇਰ ਜੀ ਮੈਂ ਕਿਹਾ ਜੀ ਆ ਕਚਹਿਰੀ ਰੋਡ ਤੇ ਆ ਕੇ ਫੇਰ ਗਰਾਰੀ ਫਸਾ ਕੇ ਬਹਿ ਗਿਆ ਸਾਡਾ ਰਿਸ਼ਤੇਦਾਰ ਜਿਹਾ। ਕਹਿੰਦਾ ਲੈ ਸੜਕ ਤਾਂ ਕਹਿੰਦਾ ਐ ਟੁੱਟੀ ਪਈ ਐ ਯਾਰ, ਕਿਤੋਂ ਉੱਚੀ ਕਦੇ ਨੀਵੀਂ। ਉਹ ਮੈਂ ਕਿਹਾ ਯਾਰ ਤੂੰ ਕਿਉਂ ਆਇਆ ਮਾਨਸਾ 'ਚ, ਪਹਿਲਾਂ ਤਾਂ ਮੈਨੂੰ ਐਂ ਦੱਸ। ਮੈਂ ਕਿਹਾ ਤੂੰ ਕਦੇ ਆਫ ਰੋਡਿੰਗ ਬਾਰੇ ਸੁਣਿਆ? ਕਹਿੰਦਾ ਯਾਰ ਕੱਲ ਪਰਸੋਂ ਹੀ ਸੁਣਿਆ। ਕਹਿੰਦਾ ਯਾਰ ਮੈਂ ਮੇਰਾ ਜਵਾਕ ਜਾ ਕੇ ਆਇਆ, ਕਹਿੰਦਾ ਪਤੰਦਰ ਪੱਚੀ ਤੀਹ ਹਜ਼ਾਰ ਦਾ ਖਰਚਾ ਕਰਿਆ ਵੀ ਗੱਡੀ ਨੂੰ ਉੱਚੇ ਨੀਵੇਂ ਰਸਤਿਆਂ ਤੇ ਚੜਾਉਂਦੇ ਨੇ ਲਾਉਂਦੇ ਨੇ। ਕਹਿੰਦਾ ਬਾਹਲੀ ਤਗੜੀ ਚੀਜ਼ ਆ। ਮੈਂ ਕਿਹਾ ਹੋਰ ਇਹ ਛੁਣਛਣਾ, ਮੈਂ ਕਿਹਾ ਇਹ ਵੀ ਆਫ ਰੋਡਿੰਗ ਹੀ ਆ ਹੈਂ। ਕਦੇ ਗੱਡੀ ਮੈਂ ਕਿਹਾ ਤੇਰੀ ਇੱਧਰ ਵੱਜਦੀ ਆ, ਕਦੇ ਇੱਧਰ ਵੱਜਦੀ ਆ। ਮੈਂ ਕਿਹਾ ਪਰ ਤੁਸੀਂ ਮੁੱਲ ਨਹੀਂ ਪਾਉਂਦੇ ਉਹ ਚੀਜ਼ ਦਾ। ਜਿਹੜੀ ਚੀਜ਼ ਮੈਂ ਕਿਹਾ ਸਾਡੇ ਮਾਨਸਾ ਦੇ ਐਮਐਲਏ ਸਾਹਿਬ ਨੇ ਤੁਹਾਨੂੰ ਕਚਹਿਰੀ ਰੋਡ ਤੇ ਦੇਤੀ ਓਏ, ਉਹੀ ਚੀਜ਼ ਮੈਂ ਕਿਹਾ ਤੁਸੀਂ ਚਾਰ ਚਾਰ ਸੌ ਕਿਲੋਮੀਟਰ ਦੂਰ ਕਰਨ ਜਾਂਦੇ ਹੋ। ਮੈਂ ਕਿਹਾ ਹੋਰ ਸਹੂਲਤ ਕਾਹਦੀ ਭਾਲਦੇ ਹੋ ਯਾਰ, ਕਾਹਦੀ ਭਾਲਦੇ ਹੋ? ਮੈਂ ਕਿਹਾ ਇਹ ਤਾਂ ਮੈਂ ਕਿਹਾ ਸਾਡੇ ਐਮਐਲਏ ਸਾਹਿਬ ਨੂੰ ਕਿਤੇ ਔੜ ਗਈ ਵੀ ਅੱਧੀ ਮਾਨਸਾ ਤਾਂ ਥਾਰ ਚੱਕੀ ਫਿਰਦੀ ਆ, ਵੀ ਇਹਨਾਂ ਨੂੰ ਇੱਥੇ ਆਫ ਰੋਡਿੰਗ ਦੇ ਦਿੰਦੇ ਆ, ਵੀ ਐਵੇਂ ਨਾਲੇ ਵਿਚਾਰੇ ਉਹ ਜਾਣਗੇ ਪਹਾੜਾਂ 'ਚ ਆਹ ਲੱਛਣ ਜੇ ਕਰਨਾ, ਨਾਲੇ ਪੈਸੇ ਖਰਚਣਗੇ, ਨਾਲੇ ਟਾਈਮ ਖਰਾਬ ਕਰਨਗੇ, ਵੀ ਉਹੀ ਅੱਖਰ ਚਾਰ ਘਰੇ ਪੜ੍ਹ ਲੈਣਗੇ ਵੀ ਆਫ ਰੋਡਿੰਗ ਕਚਹਿਰੀ ਰੋਡ ਤੇ ਕਰ ਲਿਆ ਕਰਨਗੇ। ਹਾਂ ਇਹ ਤਾਂ ਯਾਰ ਤੇਰੀ ਗੱਲ ਕਹਿੰਦਾ ਉਹ ਵਧੀਆ ਲੱਗੀ ਮੈਨੂੰ। ਮੈਂ ਕਿਹਾ ਮੇਰੀ ਨਹੀਂ ਐਮਐਲਏ ਸਾਹਿਬ ਦੀ, ਮੈਂ ਕਿਹਾ ਮੈਂ ਤਾਂ ਘਰੇ ਬੈਠਾ ਹੁੰਨਾ। ਹਾਂ ਤੇ।